ਬਲਵਿੰਦਰ ਸਿੰਘ।
ਖਾਲਸਾ ਜੀ, ਉਹ ਤੇ ਖੜੋ।
ਤੂੰ ਅੱਪੜ ਜਾ ਕੇ।
ਕੱਢ ਦੋ ਬਾਬਿਓ।
ਤਰਸੇਮ ਸਿੰਘ ਹੋ ਗਿਆ ਜੀ। ਤਰਸੇਮ ਸਿੰਘ ਕੱਢ ਦਿਓ, ਅੱਗੇ ਬੋਲੋ।
ਆਟਾ ਫੜਾ।
ਚਲੋ ਜੀ, ਅੱਗੇ ਚੱਲੋ।
ਬਲਵਿੰਦਰ ਸਿੰਘ ਦਾਰਾ ਸਿੰਘ। ਬਲਵਿੰਦਰ ਸਿੰਘ ਦਾਰਾ ਸਿੰਘ।
ਬਸ ਇਹ ਵੱਖਰਾ ਹੀ ਫੜਾਈ ਚੱਲੋ ਨਾ। ਆਹ ਇਹ ਫੜਾ ਕੇ ਨਾਲ ਉਹ ਹੀ ਦੇ ਦਿਓ, ਉਹ ਨਾਲ ਉਹ ਕਿੱਟ ਉਹ ਦੇ ਦਿਓ ਬਸ। ਅੱਛਾ, ਇਹ ਨਾਲ ਫਿਰ ਤਾਂ ਇਹ ਖੋਲ ਲਓ ਇਹਨੂੰ।
ਤੁਹਾਡਾ ਕੀ ਨਾਮ?
ਆਵਾਜ਼ ਆਏਗੀ ਫਿਰ ਅੱਗੇ ਆਉਣਾ। ਚਲੋ ਆਉਣਾ ਤੇ ਤੁਹਾਨੂੰ ਆਵਾਜ਼ ਵੱਜੇਗੀ, ਫਿਰ ਆਉਣਾ, ਉਵੇਂ ਨਹੀਂ ਕਿਸੇ ਨੇ ਅੱਗੇ ਆਉਣਾ।
ਨਹੀਂ ਵੱਜੀ।
ਨਹੀਂ ਵੱਜੀ ਵੀਰ। ਨਾਮ ਕੀ ਆ ਵੀਰ? ਹਰਜਾਨ।
ਨੰਬਰ ਤੋਂ ਸ਼ੁਰੂ ਕੀਤਾ, ਉਹ ਲਿਸਟ 'ਚ ਉਹਨਾਂ ਦੂਜੇ ਪਾਸੇ ਲਿਸਟ ਫੜ ਲਈ।
ਵਾਹਿਗੁਰੂ ਜੀ ਕੀ ਫਤਿਹ। ਅੱਜ ਪੰਜਾਬ ਕਿਸਾਨ ਯੂਨੀਅਨ ਬਾਗੀ ਤੇ ਅਕਾਲੀ ਦਲ ਵਾਰਸ ਪੰਜਾਬ ਦੇ ਟੀਮ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਹੋਰੀਂ ਦੀ ਟੀਮ ਜਿਹੜੀ ਹੈਗੀ ਆ, ਉਹ ਅੱਜ ਫਿਰੋਜ਼ਪੁਰ ਦੇ ਪਿੰਡਾਂ ਦੇ ਵਿੱਚ ਪਹੁੰਚੀ ਆ, ਜਿੱਥੇ ਕਿ ਤੁਸੀਂ ਹਾਲਾਤ ਦੇਖ ਸਕਦੇ ਹੋ ਕਿ ਚਾਰੇ ਪਾਸੇ ਪਾਣੀ ਪਾਣੀ ਹੈ। ਸਰਕਾਰ ਦੇ ਨੁਮਾਇੰਦੇ ਜਿਹੜੇ ਹੈਗੇ ਆ, ਕੈਬਨਿਟ ਮਿਨਿਸਟਰ ਵੀ ਇੱਥੋਂ ਹੋ ਕੇ ਗਏ ਨੇ, ਪਰ ਸਿਰਫ ਗੋਂਗਲੂਆਂ ਤੋਂ ਮਿੱਟੀ ਝਾੜੀ ਜਾ ਰਹੀ ਆ ਕਿ ਜਦੋਂ ਪੱਤਰਕਾਰ ਵੀਰਾਂ ਵੱਲੋਂ ਇਹ ਸਵਾਲ ਕੀਤਾ ਜਾ ਰਿਹਾ ਕਿ ਤੁਸੀਂ ਲੈ ਕੇ ਕੀ ਆਏ ਹੋ, ਕੀ ਫੈਸਿਲਿਟੀ ਦੇ ਰਹੇ ਹੋ, ਤੇ ਅੱਗੋਂ ਜਿਹੜਾ ਜਵਾਬ ਦਿੱਤਾ ਜਾ ਰਿਹਾ, ਜੋ ਪਿਛਲੇ ਦਿਨੀਂ ਲਾਲਜੀਤ ਭੁੱਲਰ ਦੇ ਰਿਹਾ ਸੀ, ਉਹੀ ਅੱਜ ਇੱਥੇ ਕੈਬਨਿਟ ਮਿਨਿਸਟਰ ਦੇ ਕੇ ਗਏ ਨੇ ਕਿ ਜੋ ਕੇਂਦਰ ਦੇਊਗੀ, ਕੇਂਦਰ ਸਰਕਾਰ ਜੋ ਦੇਊਗੀ, ਅਸੀਂ ਉਹ ਅੱਗੇ ਪ੍ਰੋਵਾਈਡ ਕਰਾ ਦਾਂਗੇ। ਜਦੋਂ ਤੁਹਾਡੇ ਹੱਥ ਵੱਸ ਹੀ ਕੁਛ ਨਹੀਂਗਾ ਤੇ ਇਹਨਾਂ ਲੋਕਾਂ ਦੇ ਜਿਹੜੇ ਜ਼ਖਮਾਂ ਦੇ ਉੱਤੇ ਤੁਸੀਂ ਲੂਣ ਭੁੱਕਣ ਆਉਂਦੇ ਹੋ ਫਿਰ, ਕਿਉਂਕਿ ਜੋ 2023 ਤੋਂ ਬਾਅਦ ਜਿਹੜਾ ਵੱਡੇ ਹੜ੍ਹ, ਜਿਹੜੇ ਹੜ੍ਹਾਂ ਵਰਗੀ ਸਥਿਤੀ, ਚਾਹੇ ਉਹ ਜ਼ਿਲ੍ਹਾ ਕਪੂਰਥਲਾ ਹੋਵੇ, ਫਿਰੋਜ਼ਪੁਰ ਹੋਵੇ ਜਾਂ ਦਰਿਆ ਦੇ ਕੰਢੇ ਤੇ ਜਿੰਨੇ ਵੀ ਏਰੀਏ ਹੋਣ, ਹਲਕਾ ਭੁਲੱਥ ਹੋਵੇ, ਇਹਨਾਂ ਸਾਰੇ ਏਰੀਆ ਦੇ ਵਿੱਚ ਵੱਡੇ ਪੱਧਰ ਦੇ ਉੱਤੇ ਜਿਹੜੇ ਹੜ੍ਹ ਆਏ ਹੋਏ ਨੇ, ਪਰ ਸਰਕਾਰਾਂ ਵੱਲੋਂ ਬਿਲਕੁਲ ਵੀ ਸਿਰਫ ਇੱਕ ਫੋਕੇ ਦਾਅਵੇ ਤੇ ਜਿਹੜੀਆਂ ਧਰਵਾਸੇ ਦਿੱਤੇ ਜਾ ਰਹੇ ਨੇ ਲੋਕਾਂ ਨੂੰ, ਹੋਰ ਕੁਝ ਨਹੀਂਗਾ। 2023 ਦੀਆਂ ਸਾਡੇ ਕੋਲ ਲਿਸਟਾਂ ਪਈਆਂ ਨੇ ਕਿ ਜਿਹੜੇ 50-50 ਰੁਪਏ ਸਾਡੇ ਸੁਲਤਾਨਪੁਰ ਹਲਕੇ ਦੇ ਵਿੱਚ ਅੱਜ ਉੱਥੋਂ ਦਾ ਹਲਕਾ ਇੰਚਾਰਜ ਜਿਹੜਾ ਹੈਗਾ ਵਾ, ਇੱਕ ਮੰਤਰੀ ਜਿਹੜਾ ਸੌਂਦ ਸੌਂਦ ਦਾ ਉਹਨੂੰ ਨਾਲ ਲੈ ਕੇ ਸੁਲਤਾਨਪੁਰ ਏਰੀਆ ਦੇ ਵਿੱਚ ਫਿਰਦਾ ਸੀਗਾ ਤੇ ਬੜੀਆਂ ਡੀਂਗਾਂ ਮਾਰ ਰਿਹਾ ਕਿ ਸਰਕਾਰ ਨੇ ਐ ਕਰਤਾ, ਪਹਿਲੀ ਸਰਕਾਰ ਏ ਇਦਾਂ ਦੀ ਏ, 75 ਸਾਲਾਂ 'ਚ ਐ ਨਹੀਂ ਹੋਇਆ। ਉਹ 75 ਸਾਲਾਂ 'ਚ ਮੈਂ ਦੱਸਣਾ ਚਾਹੁੰਦਾ ਕਿ 75 ਸਾਲਾਂ 'ਚ ਜੋ ਹੋਇਆ ਉਹ ਤਾਂ ਹੋਇਆ, ਪਰ ਤੁਸੀਂ ਤਾਂ ਆਮ ਆਦਮੀ ਕਹਿ ਕੇ ਆਏ ਸੀ, ਕ੍ਰਾਂਤੀਕਾਰੀ ਸਰਕਾਰ ਕਹਿ ਕੇ ਆਏ ਸੀਗੇ, ਤੇ ਤੁਸੀਂ ਕੀ ਦਿੱਤਾ? 50-50 ਰੁਪਏ ਮੁਆਵਜ਼ਾ, 58-58 ਰੁਪਏ ਮੁਆਵਜ਼ਾ। ਸਾਡੇ ਕੋਲ ਸਾਰੀਆਂ ਲਿਸਟਾਂ ਪਈਆਂ ਨੇ। ਸ਼ਾਮ ਨੂੰ ਲਾਈਵ ਕਰਕੇ ਉਹ ਲਿਸਟਾਂ ਵੀ ਜਿਹੜੀਆਂ ਹੈਗੀਆਂ ਅਸੀਂ ਜਨਤਾ ਦੀ ਕਚਹਿਰੀ ਦੇ ਵਿੱਚ ਰੱਖਾਂਗੇ। ਸੋ ਇਸ ਵੀਡੀਓ ਜਰੀਏ ਅਸੀਂ ਜਿੰਨੀਆਂ ਵੀ ਸਿੱਖ ਆਰਗੇਨਾਈਜੇਸ਼ਨ ਹੈਗੀਆਂ ਵਾ, ਕਿਸਾਨ ਜਥੇਬੰਦੀਆਂ ਹੈਗੀਆਂ ਨੇ, ਸਮਾਜ ਸੇਵੀ ਜਥੇਬੰਦੀਆਂ, ਸਾਰਿਆਂ ਨੂੰ ਅਪੀਲ ਕਰਦੇ ਆ ਕਿ ਸਾਡੇ ਵੱਲੋਂ ਇਹ ਸਾਹਮਣੇ ਜਿਹੜਾ ਪਿੰਡ ਦੇ ਵਿੱਚ ਕੈਂਪ ਲਗਾਇਆ ਗਿਆ ਏ, ਇਸ ਕੈਂਪ ਦੇ ਵਿੱਚ, ਇਹ ਤੁਹਾਡਾ ਆਪਣਾ ਕੈਂਪ ਏ, ਇਸ ਕੈਂਪ ਦੇ ਵਿੱਚ ਵੱਧ ਤੋਂ ਵੱਧ ਤੁਸੀਂ ਜਿਹੜੀਆਂ ਰਸਦ ਹੈਗੀਆਂ, ਚਾਹੇ ਖਾਣ ਪੀਣ ਦਾ ਸਮਾਨ ਆ ਤੇ ਚਾਹੇ ਡੰਗਰਾਂ ਵਾਸਤੇ ਫੀਡ ਆ, ਪੱਠਾ ਏ, ਅਚਾਰ ਏ, ਕੋਈ ਮੈਡੀਕਲ ਫੈਸਿਲਿਟੀ ਏ, ਤੁਸੀਂ ਹਰ ਇੱਕ ਤਰ੍ਹਾਂ ਦੀ ਜਿਹੜੀ ਹੈਗੀ ਸੁਵਿਧਾ ਉਹ ਲੈ ਕੇ ਇੱਥੇ ਵੱਧ ਤੋਂ ਵੱਧ, ਜਿੱਥੇ ਤੱਕ ਵੀ ਆਵਾਜ਼ ਜਾ ਰਹੀ ਹੈ, ਵੱਧ ਤੋਂ ਵੱਧ ਸੰਗਤਾਂ ਨੂੰ ਬੇਨਤੀ ਕਰਦੇ ਆ ਕਿ ਪਹੁੰਚੋ, ਸਰਕਾਰਾਂ ਤੋਂ ਨਾ ਝਾਕ ਕਰੋ, ਆਪਣੀ ਰਾਖੀ ਆਪ ਕਰੋ, ਜਿਹੜਾ ਅਸੀਂ ਨਾਅਰਾ ਦਿੰਨੇ ਆ, ਕਿਉਂਕਿ ਸਰਕਾਰਾਂ ਨੇ ਕੁਝ ਨਹੀਂ ਕਰਨਾ। ਸਰਕਾਰਾਂ ਸਿਰਫ ਧਰਵਾਸ ਦੇ ਸਕਦੀਆਂ ਨੇ, ਤੁਹਾਡੇ ਜ਼ਖਮਾਂ ਨੂੰ ਕੁਰੇਦ ਸਕਦੀਆਂ ਨੇ, ਮਲਮ ਨਹੀਂ ਲਾ ਸਕਦੀਆਂ। ਸੋ ਵੱਧ ਤੋਂ ਵੱਧ ਜਿਹੜੀਆਂ ਜਥੇਬੰਦੀਆਂ ਨੇ, ਸਿੱਖ ਆਰਗੇਨਾਈਜੇਸ਼ਨ ਹੈਗੀਆਂ ਨੇ, ਸਮਾਜ ਸੇਵੀ ਸੰਸਥਾ ਨੇ, ਉਹ ਵੱਧ ਤੋਂ ਵੱਧ ਇੱਥੇ ਸੇਵਾ ਲੈ ਕੇ ਪਹੁੰਚੋ। ਇੰਨੀਆਂ ਕੁ ਬੇਨਤੀਆਂ ਕਬੂਲ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।